ਦੁਨੀਆ 'ਚ ਵਸਣ ਵਾਲੇ ਸਾਰੇ ਪੰਜਾਬੀਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਇਹ ਆਸ਼ਾ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਔਰ ਤੁਹਾਡੀ ਤੰਦਰੁਸਤੀ ਦੀ ਔਰ ਤੁਹਾਡੀ ਕਾਮਯਾਬੀ ਦੀ ਮੈਂ ਕਾਮਨਾ ਕਰਦੀ ਹਾਂ। ਅੱਜ ਮੈਂ ਤੁਹਾਡੇ ਨਾਲ ਇੱਕ ਇੱਦਾਂ ਦਾ ਟੌਪਿਕ ਸ਼ੇਅਰ ਕਰਨ ਜਾ ਰਹੀ ਹਾਂ ਜੋ ਕਿ ਬਹੁਤ ਹੀ ਇੰਪੋਰਟੈਂਟ ਹੈ ਔਰ ਮੈਨੂੰ ਇਸ ਚੀਜ਼ ਦਾ ਬਿਲਕੁਲ ਅਹਿਸਾਸ ਵੀ ਹੈ ਕਿ ਅੱਜ ਤੱਕ ਕਿਸੇ ਨੇ ਕੋਸ਼ਿਸ਼ ਕੀਤੀ ਨਹੀਂ ਹੈ ਕਿ ਪੰਜਾਬ ਦੇ ਵਿੱਚ ਜੋ ਨਸ਼ਾ ਚੱਲ ਰਿਹਾ ਹੈ ਉਹਨੂੰ ਕੰਟਰੋਲ ਕੀਤਾ ਜਾਏ, ਜਾਂ ਫਿਰ ਇੱਦਾਂ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਨੂੰ ਸਮਝਾਇਆ ਜਾਏ। ਤਾਂ ਮੈਂ ਆਪਣੇ ਵੱਲੋਂ ਇੱਕ ਕੋਸ਼ਿਸ਼ ਕਰਨਾ ਚਾਹੁੰਦੀ ਹਾਂ ਆਪਣੇ ਉਹ ਸਾਰੇ punjabi ਭਰਾਵਾਂ ਲਈ, ਉਹ ਸਾਰੇ ਸਿੱਖ ਭਰਾਵਾਂ ਲਈ, ਉਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਦੁਨੀਆ ਦੀ ਅਗਰ ਏਜ ਲਿਮਿਟ ਅਸੀਂ ਦੇਖਦੇ ਹਾਂ ਤਾਂ ਚਾਈਨਾ, ਕੋਰੀਆ ਔਰ ਜਾਪਾਨ, ਥਾਈਲੈਂਡ ਵਾਲੀ ਕੰਟਰੀਆਂ ਦੀ ਜਿਹੜੀ ਡੈਥ ਏਜ ਹੈਗੀ ਹੈ 80 ਇਅਰਸ ਦੇ ਬਾਅਦ 'ਚ ਉਹਨਾਂ ਦੀ ਡੈਥ ਹੁੰਦੀ ਹੈ। ਚਾਈਨੀਜ਼ ਦੀ 100 ਸਾਲ ਦੇ ਬਾਅਦ ਹੁੰਦੀ ਹੈ। ਕੋਰੀਅਨਸ ਐਂਡ ਜਾਪਾਨੀਜ਼ the minimum age 110 and 120 ਹੈ। ਅਮਰੀਕਨਸ ਦੀ ਏਜ 80 ਇਅਰਸ ਤੋਂ ਜ਼ਿਆਦਾ ਹੈ। ਇੰਗਲੈਂਡ 'ਚ ਏਜ ਰੇਟ ਜਿਹੜਾ ਹੈਗਾ ਹੈ ਮਿਨੀਮਮ 90 ਇਅਰਸ ਹੈ। ਇਹਨਾਂ ਦੀ ਡੈਥ 90 ਇਅਰਸ ਦੇ ਬਾਅਦ 'ਚ ਹੁੰਦੀ ਹੈ। ਔਰ ਮੈਨੂੰ ਇਸ ਚੀਜ਼ ਦੀ ਬਹੁਤ ਹੀ ਜ਼ਿਆਦਾ ਅਫਸੋਸ ਦੀ ਗੱਲ ਹੈ ਕਿ ਅਗਰ ਤਾਂ ਬੰਦੇ ਨੂੰ ਕੋਈ ਬਹੁਤ ਵੱਡੀ ਬਿਮਾਰੀ ਹੈ, ਕੈਂਸਰ ਹੈ ਜਾਂ ਕੋਈ ਇੱਦਾਂ ਦੀ ਟਰੀਟਮੈਂਟ ਜਿਹਦੀ ਬਹੁਤ ਲੇਟ ਪਤਾ ਚੱਲਦਾ ਹੈ ਔਰ ਟਰੀਟਮੈਂਟ ਦੇ ਦੌਰਾਨ ਵੀ ਡੈਥ ਹੋ ਜਾਂਦੀ ਹੈ, ਪਰ ਮੇਰੇ punjabi ਭਰਾ, ਮੇਰੇ ਸਿੱਖ ਭਰਾ, ਉਹਨਾਂ ਦੀ ਜੋ ਡੈਥ ਏਜ ਹੈ, ਪੰਜਾਬ ਦਾ ਡੈਥ ਏਜ ਰੇਟ ਜਿਹੜਾ ਹੈਗਾ ਹੈ 50 ਇਅਰਸ ਤੋਂ ਪਹਿਲੇ ਹੀ ਬਹੁਤ ਸਾਰੇ ਬੰਦਿਆਂ ਦੀ ਡੈਥ ਹੁੰਦੀ ਹੈ। ਔਰ ਪੰਜਾਬ ਦੇ ਵਿੱਚ ਜੋ ਡੈਥ ਦਾ ਮੇਨ ਰੀਜ਼ਨ ਹੈ ਉਹ ਹੈਗਾ ਨਸ਼ਾ। ਬਹੁਤ ਹੀ ਜ਼ਿਆਦਾ ਅਲਕੋਹਲ ਕੰਜ਼ੰਪਸ਼ਨ ਕਰਨ ਦੇ ਬਾਅਦ ਕਈ ਲੋਕਾਂ ਦੇ ਲੀਵਰ ਦੀ ਸਟੇਟਸ ਬਹੁਤ ਹੀ ਖਰਾਬ ਹੋ ਜਾਂਦੀ ਹੈ, ਉਹਨਾਂ ਦੇ ਲੀਵਰ ਗਲ ਜਾਂਦੇ ਨੇ ਔਰ ਉਹਨਾਂ ਦੇ ਕੋਲ ਜ਼ਿੰਦਗੀ ਬਚਦੀ ਨਹੀਂ ਹੈ। ਬਹੁਤ ਸਾਰੇ ਮੇਰੇ ਭਰਾ ਡਰਿੰਕ ਐਂਡ ਡਰਾਈਵ ਕਰਦੇ ਹੋਏ ਉਹਨਾਂ ਦੀ ਐਕਸੀਡੈਂਟਲ ਡੈਥ ਹੋ ਜਾਂਦੀ ਹੈ। ਬਹੁਤ ਹੀ ਮੇਰੇ ਇੱਦਾਂ ਦੇ ਭਰਾ ਹੈਗੇ ਆ ਜਿਹੜੇ ਐਲਕੋਹਲ ਦੇ ਇਲਾਵਾ ਵੀ ਬਹੁਤ ਟਾਈਪ ਦੇ ਨਸ਼ੇ ਕਰਦੇ ਆ, ਜੋ ਪੰਜਾਬ ਦੇ ਵਿੱਚ ਬਹੁਤ ਹੀ ਓਪਨ ਮਿਲਦੇ ਆ। ਅਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਆ ਔਰ ਮੈਂ ਪਰਸਨਲੀ ਵੀ 2013 ਦੇ ਵਿੱਚ ਮੁੰਡੇ ਦੇਖੇ ਆ ਵਿਆਹਾਂ ਦੇ ਵਿੱਚ। ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਕਈ ਮੁੰਡੇ ਬਹੁਤ ਹੀ ਜ਼ਿਆਦਾ ਨਸ਼ਾ ਕਰਦੇ ਆ ਔਰ ਹਰ ਟਾਈਪ ਦਾ ਨਸ਼ਾ ਕਰਦੇ ਆ ਔਰ ਉਹਨਾਂ ਦੇ ਨਾਲ ਅੱਜ ਕੱਲ੍ਹ ਕੁੜੀਆਂ ਵੀ ਬਹੁਤ ਜ਼ਿਆਦਾ ਸ਼ਾਮਿਲ ਹੋ ਰਹੀਆਂ ਨੇ। ਮੈਂ ਤਾਂ ਉਹਨਾਂ ਨੂੰ ਫਿੱਟੇ ਮੂੰਹ ਆਖਦੀ ਹਾਂ ਜੋ ਆਪਣੇ ਘਰ ਦੀ ਰੋਟੀ ਚਲਾਉਣ ਲਈ, ਜੋ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਜੀਣ ਲਈ ਨਸ਼ਾ ਵੇਚਦੇ ਨੇ। ਉਹਨਾਂ ਨੂੰ ਤਾਂ ਇੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਜਿਹਦੇ ਕੋਈ ਟਰੀਟਮੈਂਟ ਵੀ ਨਾ ਹੋਏ ਔਰ ਇੱਦਾਂ ਦੀ ਡੈਥ ਮਿਲਣੀ ਚਾਹੀਦੀ ਹੈ ਕਿ ਜਿਨ੍ਹਾਂ ਦਾ ਕੋਈ ਇਲਾਜ ਵੀ ਨਾ ਹੋ ਸਕੇ। ਔਰ ਇੱਦਾਂ ਦੇ ਲੋਕ ਨਸ਼ਾ ਵੇਚ ਕੇ ਕਿੰਨੀ ਕੁ ਆਜ਼ਾਦੀ, ਕਿੰਨਾ ਕੁ ਖੁਸ਼ੀਆਂ, ਕਿੰਨੀ ਕੁ ਪ੍ਰਾਪਰਟੀ, ਕਿੰਨਾ ਕੁ ਕੁਛ ਬਣਾ ਲੈਂਦੇ ਨੇ ਬੰਦਾ। ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਪੂਰੀ ਦੁਨੀਆ ਦੇ ਵਿੱਚ ਇਨਸਾਨ ਸਿਰਫ ਪੈਸੇ ਦੇ ਪਿੱਛੇ ਲੱਗਿਆ ਹੋਇਆ ਹੈ ਔਰ ਉਹ ਪੈਸੇ ਲਈ ਦਿਨ ਰਾਤ ਦਿਨ ਰਾਤ ਕੋਸ਼ਿਸ਼ ਕਰ ਰਿਹਾ, ਚਾਹੇ ਉਹ ਪੈਸਾ ਕਿਸੇ ਵੀ ਤਰੀਕੇ ਨਾਲ ਬਣ ਰਿਹਾ, ਚਾਹੇ ਕਿਸੇ ਨੂੰ ਮੌਤ ਵੇਚ ਕੇ ਉਹ ਪੈਸਾ ਕਮਾ ਰਹੇ ਨੇ ਔਰ ਉਹ ਆਪਣੀ ਜ਼ਿੰਦਗੀ ਬਹੁਤ ਹੀ ਐਸ਼ੋ ਆਰਾਮ ਨਾਲ ਕਰਦੇ ਨੇ। ਇੱਦਾਂ ਦੇ ਲੋਕ ਜੋ ਨਸ਼ਾ ਵੇਚਦੇ ਨੇ ਔਰ ਹਰ ਟਾਈਪ ਦਾ ਨਸ਼ਾ ਵੇਚਦੇ ਨੇ ਔਰ ਦੂਸਰਿਆਂ ਦੀ ਜ਼ਿੰਦਗੀ ਦੀ ਕੀਮਤ ਲੈ ਕੇ ਉਹ ਲੋਕ ਬੈਂਕਾਕ ਜਾਂ ਦੂਸਰੀ ਕੰਟਰੀਆਂ ਦੇ ਵਿੱਚ ਇੰਜੋਏ ਕਰਨ ਲਈ ਜਾਂਦੇ ਨੇ। ਮੈਂ ਉਹਨਾਂ ਕੋਲੋਂ ਪੁੱਛਦੀ ਹਾਂ ਕਿ ਇਹ ਸਾਰਾ ਕੁਛ ਇੰਜੋਏ ਕਰਨ ਦੇ ਬਾਅਦ 'ਚ ਜਦੋਂ ਤੁਸੀਂ ਮਰੋਗੇ, ਮਰੋਗੇ ਤਾਂ ਤੁਸੀਂ ਹੈ ਹੀ, ਕਿਉਂਕਿ ਦੁਨੀਆ ਦੇ ਵਿੱਚ ਇੱਦਾਂ ਦੀ ਕੋਈ ਮਸ਼ੀਨ, ਇੱਦਾਂ ਦੀ ਕੋਈ ਮੈਡੀਸਿਨ ਹਾਲੇ ਤੱਕ ਬਣੀ ਨਹੀਂ ਹੈ ਕਿ ਤੁਸੀਂ ਕਦੀ ਮਰੋਗੇ ਹੀ ਨਹੀਂ। ਅਤੇ ਜਦ ਤੁਹਾਨੂੰ ਪਤਾ ਹੈ ਕਿ ਤੁਹਾਡੀ ਮੌਤ ਹੀ ਨਿਸ਼ਚਿਤ ਹੈ, ਤੁਸੀਂ ਇੱਕ ਦਿਨ ਮਰਨਾ ਹੀ ਹੈ, ਤਾਂ ਕਿੰਨਾ ਪੈਸਾ ਤੁਸੀਂ ਕਮਾ ਲਓਗੇ, ਕਿੰਨਾ ਲਈ ਕਮਾ ਕੇ ਛੱਡੋਗੇ? ਕਿਉਂਕਿ ਅਗਰ ਤੁਸੀਂ ਨਸ਼ੇ ਵੇਚਦੇ ਹੋ ਤਾਂ ਤੁਸੀਂ ਨਸ਼ਾ ਕਰਦੇ ਵੀ ਹੋ, ਕਿਉਂਕਿ ਨਸ਼ਾ ਇੱਦਾਂ ਹੀ ਕੋਈ ਨਹੀਂ ਵੇਚ ਸਕਦਾ। ਨਸ਼ਾ ਕਰਨ ਵਾਲੇ ਨਸ਼ੇ ਨੂੰ ਹੋਰ ਜ਼ਿਆਦਾ ਡੁਪਲੀਕੇਟ ਕੈਮੀਕਲਸ ਮਿਲਾ ਕੇ, ਉਹਦੀ ਕੁਆਂਟਿਟੀ ਵਧਾ ਕੇ ਉਹ ਪੰਜਾਬੀਆਂ ਨੂੰ ਦਿੱਤਾ ਜਾ ਰਿਹਾ ਹੈ। ਔਰ ਜੋ ਲੋਕ ਨਸ਼ਾ ਕਰਨ ਦੇ ਆਦੀ ਹੋ ਚੁੱਕੇ ਹੈ, ਉਹਨਾਂ ਲਈ ਮਾਂ, ਭੈਣ, ਭਰਾ, ਕੋਈ ਕਿਸੇ ਦੀ ਕੋਈ ਵੈਲਿਊ ਨਹੀਂ ਹੈ। ਪੰਜਾਬ ਦੀ ਇੱਕ ਇਮੇਜ ਹੁੰਦੀ ਸੀ ਕਿ ਸਰਦਾਰ ਦੀ ਟੈਕਸੀ, ਅਗਰ ਰਾਤੀ 1 ਵਜੇ ਕੋਈ ਕੁੜੀ ਜਾ ਰਹੀ ਹੈ ਤਾਂ ਮਾਂ ਪਿਓ ਉਹਨਾਂ ਨੂੰ ਕਹਿੰਦੇ ਸੀਗੇ ਕਿ ਅਗਰ ਕੋਈ ਟੈਕਸੀ ਮਿਲੇ ਤਾਂ ਸਰਦਾਰ ਡਰਾਈਵਰ ਹੋਏ ਤਾਂ ਉਹਦੇ ਨਾਲ ਤੂੰ ਚਲੇ ਜਾਈਂ, ਤੂੰ ਉਹਦੇ ਨਾਲ ਸੇਫ ਹੁੰਦੀ ਸੀ। ਔਰ ਮੈਂ ਪੰਜਾਬ ਦੇ ਵਿੱਚ ਦੇਖਿਆ ਇੱਦਾਂ ਦੇ ਇੰਨੇ ਜ਼ਿਆਦਾ ਕੇਸ ਕਿ ਨਸ਼ਾ ਕਰਨ ਲਈ ਪੈਸੇ ਦੀ ਇੰਨੀ ਲੋੜ ਹੁੰਦੀ ਹੈ ਮੁੰਡਿਆਂ ਨੂੰ, ਔਰ ਉਹ ਨਸ਼ੇ ਲਈ ਇੰਨੇ ਜ਼ਿਆਦਾ ਮਰਡਰ ਕਰ ਰਹੇ ਹੈ, ਇੰਨੇ ਜ਼ਿਆਦਾ ਲੂਟਿੰਗ ਕਰ ਰਹੇ ਨੇ, ਇੰਨਾ ਜ਼ਿਆਦਾ ਉਹਨਾਂ ਨੂੰ ਮਤਲਬ ਕਿਸੇ ਚੀਜ਼ ਦੀ ਹੋਸ਼ ਹੀ ਨਹੀਂ ਹੈ, ਕਿਉਂਕਿ ਉਹਨਾਂ ਨੇ ਅਗਰ ਜ਼ਿੰਦਾ ਰਹਿਣਾ ਤਾਂ ਉਹਨਾਂ ਦੀ ਲਤ ਪੈ ਚੁੱਕੀ ਹੈ ਨਸ਼ਾ ਕਰਨ ਦੀ, ਤਾਂ ਉਹ ਨਸ਼ੇ ਨੂੰ ਪੂਰਾ ਕਰਨ ਲਈ ਕਿਸੇ ਵੀ ਟਾਈਪ ਦੀ ਕੋਈ ਵੀ ਚੀਜ਼, ਕੋਈ ਵੀ ਹਰਕਤ ਕਰਨ ਨੂੰ ਗਲਤ ਨਹੀਂ ਸਮਝਦੇ। ਮੈਂ ਤਾਂ ਪਰਮਾਤਮਾ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦੀ ਹਾਂ ਔਰ ਮੈਂ ਪਰਮਾਤਮਾ ਅੱਗੇ ਇਹ ਪ੍ਰੇ ਕਰਦੀ ਹਾਂ ਕਿ ਜੋ ਲੋਕ ਇੱਦਾਂ ਦੇ ਨਸ਼ੇ ਵੇਚ ਕੇ, ਜਿਨ੍ਹਾਂ ਨੇ ਲੋਕਾਂ ਦੇ ਪੁੱਤਰਾਂ ਦੀ, ਭਰਾਵਾਂ ਦੀ, ਆਦਮੀਆਂ ਦੀ, ਬੱਚਿਆਂ ਦੀ ਇੱਦਾਂ ਦੀ ਕੰਡੀਸ਼ਨ ਕਰਤੀ ਹੈ, ਪਰਮਾਤਮਾ ਉਹਨਾਂ ਨੂੰ ਕਦੇ ਵੀ ਸੁੱਖ ਦੀ ਜ਼ਿੰਦਗੀ ਨਾ ਦੇਵੇ, ਕਿਉਂਕਿ ਉਹਨਾਂ ਨੇ ਮਾਵਾਂ ਦੇ ਅੱਖਾਂ 'ਚੋਂ ਹੰਝੂ ਸੁੱਕਦੇ ਨਹੀਂ ਹੈ, ਭੈਣਾਂ ਦੇ ਅੱਖਾਂ 'ਚੋਂ ਹੰਝੂ ਸੁੱਕਦੇ ਨਹੀਂ ਹੈ, ਜਨਾਨੀਆਂ ਦੀਆਂ ਅੱਖਾਂ 'ਚੋਂ ਹੰਝੂ ਸੁੱਕਦੇ ਨਹੀਂ ਹੈ। ਉਹ ਬੱਚਿਆਂ ਦੀ ਕੀ ਹਾਲਤ ਹੈ ਜਿਨ੍ਹਾਂ ਦੇ ਪਿਓ ਸਿਰਫ ਨਸ਼ਾ ਕਰਦੇ ਨੇ, ਮਾਰ ਕੁੱਟ ਕਰਦੇ ਨੇ, ਗਾਲੀ ਗਲੋਚ ਕਰਦੇ ਨੇ ਔਰ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਕੋਈ ਹੋਸ਼ ਨਹੀਂ ਹੁੰਦੀ। ਮੈਂ punjabi ਭਰਾਵੋ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਇਨਸਾਨ ਦਾ ਜਨਮ ਬਾਰ-ਬਾਰ ਨਹੀਂ ਮਿਲਦਾ। ਅਗਰ ਤੁਹਾਨੂੰ ਪਰਮਾਤਮਾ ਨੇ ਇਨਸਾਨ ਦਾ ਜਨਮ ਦੇ ਕੇ ਭੇਜਿਆ ਹੈ ਤਾਂ ਪਲੀਜ਼ ਆਪਣੀ ਸਰੀਰ ਦੀ ਇੱਦਾਂ ਦੀ ਦੁਰਗਤੀ ਨਾ ਕਰੋ ਕਿ ਤੁਹਾਨੂੰ 40-50 ਸਾਲ ਦੀ ਉਮਰ 'ਚ ਹੀ ਇਸ ਜ਼ਿੰਦਗੀ ਤੋਂ ਹੱਥ ਖੋਣਾ ਪਏ।
ਕਿਉਂਕਿ ਇਹ ਜ਼ਿੰਦਗੀ ਇੱਕ ਹੀ ਵਾਰ ਮਿਲੀ ਹੈ, ਤਾਂ ਤੁਸੀਂ ਇੱਦਾਂ ਦੇ ਕਰਮ ਕਰੋ ਜਿਹਦੇ ਨਾਲ ਤੁਸੀਂ ਆਪ ਖੁਸ਼ ਹੋਵੋ, ਤੁਹਾਡੇ ਪਰਿਵਾਰ ਖੁਸ਼ ਹੋਵੇ, ਤੁਹਾਡੇ ਆਸ-ਪਾਸ ਦੇ ਲੋਕ ਖੁਸ਼ ਹੋਣ ਔਰ ਤੁਸੀਂ ਖੁਸ਼ੀ ਨਾਲ ਇਸ ਦੁਨੀਆ ਤੋਂ ਆਪਣੀ ਜ਼ਿੰਦਗੀ ਪੂਰੀ ਕਰਕੇ ਜਾਓ। ਮੈਂ ਇਹ ਚੀਜ਼ ਸਮਝਦੀ ਹਾਂ ਕਿ ਅਲਕੋਹਲ ਇੱਕ ਇੱਦਾਂ ਦਾ ਨਸ਼ਾ ਹੈ ਜਾਂ ਕੋਈ ਛੋਟੇ-ਮੋਟੇ ਜਿੱਦਾਂ ਦੇ ਵੀ ਨਸ਼ੇ ਹੁੰਦੇ ਨੇ ਜੋ ਕਿ ਨਾਰਮਲੀ ਲੋਕ ਲੈਂਦੇ ਨੇ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਸ਼ਰਾਬ ਨਾ ਪੀਓ, ਮੈਂ ਇਹ ਕਹਿੰਦੀ ਹਾਂ ਕਿਉਂਕਿ ਪਤਾ ਹੈ ਮੈਨੂੰ ਤੁਸੀਂ ਜ਼ਰੂਰ ਪੀਓਗੇ, ਪਰ ਉਸ ਚੀਜ਼ 'ਤੇ ਕੰਟਰੋਲ ਕਰੋ, ਕਿਉਂਕਿ ਤੁਹਾਡੀ ਜ਼ਿੰਦਗੀ ਪੈਸੇ ਦੇ ਦਮ 'ਤੇ ਕੋਈ ਖਰੀਦ ਰਿਹਾ ਹੈ, ਤੁਹਾਨੂੰ ਨਸ਼ਾ ਵੇਚ ਕੇ ਤੁਹਾਡੀ ਮੌਤ ਤੁਹਾਨੂੰ ਗਿਫਟ ਕਰ ਰਿਹਾ ਹੈ। ਆਪਣੀ ਮੌਤ ਨੂੰ ਇਸ ਤਰ੍ਹਾਂ ਨਾ ਆਉਣ ਦਿਓ, ਆਪਣੀ ਜ਼ਿੰਦਗੀ ਨੂੰ ਪੂਰੀ ਜੀਓ। ਅਗਰ ਤੁਹਾਨੂੰ ਕਿਸੇ ਨੇ ਇਹ ਸਮਝਾਤਾ ਹੈ ਕਿ ਨਸ਼ਾ ਕਰਕੇ ਹਾਈ ਹੋ ਕੇ ਤੁਸੀਂ ਕੁਛ ਵੀ ਕਰ ਸਕਦੇ ਹੋ, ਤਾਂ ਮੇਰੇ ਭਰਾਵੋ, ਤੁਸੀਂ ਕੁਛ ਨਹੀਂ ਕਰ ਸਕਦੇ। ਤੁਸੀਂ ਸਿਰਫ ਤੁਹਾਨੂੰ ਯੂਜ਼ ਕੀਤਾ ਜਾ ਰਿਹਾ ਹੈ, ਤੁਹਾਡੇ ਪੈਸੇ ਨੂੰ, ਤੁਹਾਡੀ ਐਨਰਜੀ ਨੂੰ, ਤੁਹਾਡੀ ਤਾਕਤ ਨੂੰ ਖਤਮ ਕੀਤਾ ਜਾ ਰਿਹਾ ਹੈ। ਮੈਂ ਲਾਸਟ ਈਅਰ ਬਹੁਤ ਸਾਰੀ ਸਟੋਰੀਆਂ ਦੇਖੀਆਂ ਸੀਗੀਆਂ ਜਿਹਦੇ 'ਚ ਮੈਂ ਇਹ ਸੁਣਿਆ ਸੀਗਾ ਕਿ ਏਜੰਸੀਆਂ ਕੰਮ ਕਰਦੀਆਂ ਨੇ ਔਰ ਏਜੰਸੀਆਂ ਦੀ ਵਜ੍ਹਾ ਨਾਲ ਇੱਦਾਂ ਹੋ ਗਿਆ ਔਰ ਉੱਦਾਂ ਹੋ ਗਿਆ। ਤਾਂ ਮੇਰੇ ਭਰਾਵੋ, ਇੱਦਾਂ ਦੇ ਕਿਸੇ ਵੀ ਇਨਸਾਨ ਨੂੰ ਕਾਮਯਾਬ ਨਾ ਹੋਣ ਦਿਓ ਜੋ ਸਿੱਖੀ ਨੂੰ ਇਸ ਦੁਨੀਆ ਤੋਂ ਖਤਮ ਕਰਨ ਦੇ ਪਿੱਛੇ ਲੱਗੇ ਨੇ। ਸਿੱਖ ਆਪਣੇ ਪੈਸੇ ਦੇ ਬਦਲੇ ਆਪਣੀ ਮੌਤ ਖਰੀਦ ਰਹੇ ਨੇ। ਮੇਰੇ ਭਰਾਵੋ, ਤੁਸੀਂ ਇਸ ਚੀਜ਼ ਨੂੰ ਛੱਡ ਦਿਓ, ਇਸ ਚੀਜ਼ 'ਤੇ ਕੰਟਰੋਲ ਕਰੋ ਔਰ ਇਸ ਚੀਜ਼ ਨੂੰ ਸਮਝੋ ਕਿ ਜ਼ਿੰਦਗੀ ਕਿੰਨੀ ਇੰਪੋਰਟੈਂਟ ਹੈ ਔਰ ਤੁਹਾਡੀ ਜ਼ਿੰਦਗੀ ਦੇ ਬਦਲੇ ਤੁਹਾਨੂੰ ਨਸ਼ੇ ਦਿੱਤੇ ਜਾ ਰਹੇ ਨੇ ਤਾਂ ਕਿ ਤੁਸੀਂ ਕੁਛ ਬੋਲਣ ਦੇ, ਕੁਛ ਕਰਨ ਦੇ ਲਾਇਕ ਨਾ ਰਹੋ। ਮੈਨੂੰ ਇੱਕ ਗੱਲ ਦੱਸੋ, ਜੋ ਕੁੜੀਆਂ ਨਾਲ ਤੁਹਾਡੇ ਵਿਆਹ ਹੁੰਦੇ ਨੇ, ਜੋ ਤੁਹਾਡੀ ਫਿਊਚਰ ਜਨਰੇਸ਼ਨ ਹੋਣ ਵਾਲੀ ਹੈ, ਉਹ ਕਿੱਦਾਂ ਦੀ ਹੋਏਗੀ? ਕਿਉਂਕਿ ਜਿੱਦਾਂ ਦਾ ਅਸੀਂ ਬੀਜ ਬੋਂਦੇ ਹਾਂ, ਉੱਦਾਂ ਦੀ ਹੀ ਫਸਲ ਹੁੰਦੀ ਹੈ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਤੁਸੀਂ ਆਪਣੀ ਮੌਤ ਦਾ ਸੌਦਾ ਕਿਉਂ ਕਰ ਰਹੇ ਹੋ, ਆਪਣੀ ਜ਼ਿੰਦਗੀ ਦੀਆਂ ਖੁਸ਼ੀਆਂ ਕਿਉਂ ਖਤਮ ਕਰ ਰਹੇ ਹੋ? ਤੁਸੀਂ ਤਾਂ ਅੱਜ ਨਹੀਂ ਤਾਂ ਕੱਲ੍ਹ ਮਰ ਜਾਓਗੇ। ਜੋ ਜਨਾਨੀ ਤੁਹਾਡੇ ਲੜ ਲੱਗੀ ਹੋਈ ਹੈ, ਉਹਦਾ ਕੀ ਹਾਲ ਹੋਏਗਾ? ਜਿਹੜੇ ਬੱਚਿਆਂ ਨੂੰ ਤੁਸੀਂ ਜਨਮ ਦਿੱਤਾ ਹੈ ਨਸ਼ਾ ਕਰਕੇ, ਉਹਨਾਂ ਦਾ ਮੈਡੀਕਲ ਸਿਚੁਏਸ਼ਨ ਕੀ ਹੋਏਗੀ? ਉਹਦੀ ਮੈਡੀਕਲ ਹੈਲਥ ਕਿੱਦਾਂ ਦੀ ਹੋਏਗੀ? ਉਹ ਜਨਰੇਸ਼ਨ ਕਿੱਦਾਂ ਦੀ ਹੋਏਗੀ ਔਰ ਉਹ ਕੀ ਕਰੇਗੀ? ਮੇਰੀ ਸਾਰੇ punjabi ਭਰਾਵਾਂ ਅੱਗੇ ਇੱਕ ਅਰਦਾਸ ਹੈ, ਇੱਕ ਰਿਕੁਐਸਟ ਹੈ ਕਿ ਤੁਹਾਡੀ ਜ਼ਿੰਦਗੀ ਦੀ ਤੁਹਾਡੇ ਮਾਂ ਪਿਓ ਨੂੰ, ਤੁਹਾਡੇ ਭੈਣ ਭਰਾਵਾਂ ਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੀ ਵਾਈਫ ਨੂੰ ਜ਼ਰੂਰਤ ਹੈ। ਤੁਹਾਡੇ ਬਿਨਾਂ ਤੁਹਾਡੀ ਵਾਈਫ ਕੀ ਕਰੇਗੀ? ਲੋਕ ਉਹਨੂੰ ਕਿੱਦਾਂ ਦੀ ਨਜ਼ਰ ਨਾਲ ਦੇਖਣਗੇ? ਤੁਹਾਡੇ ਬੱਚਿਆਂ ਦਾ ਕੌਣ ਰਾਖਾ ਹੈ? ਉਹ ਕਿੱਦਾਂ ਜ਼ਿੰਦਗੀ ਜੀਣਗੇ? ਉਹ ਕਿੱਦਾਂ ਐਜੂਕੇਸ਼ਨ ਕਰਨਗੇ? ਤੁਸੀਂ ਇੱਕ ਨਸ਼ੇ ਦੇ ਬਦਲੇ ਆਪਣੀ ਸਾਰੀ ਜ਼ਿੰਦਗੀ, ਆਪਣੀ ਹੀ ਨਹੀਂ, ਕਈ ਲੋਕਾਂ ਦੀ ਜੋ ਤੁਹਾਡੇ ਨਾਲ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦੀ ਜ਼ਿੰਦਗੀ ਦਾ ਕੀ ਰਿਜ਼ਲਟ ਹੋਏਗਾ? ਉਸ ਚੀਜ਼ ਨੂੰ ਥੋੜ੍ਹਾ ਜਿਹਾ ਸੋਚੋ ਔਰ ਕਿਸੇ ਵੀ ਤਰੀਕੇ ਇਹਨਾਂ ਨਸ਼ਿਆਂ ਨੂੰ ਖਤਮ ਕਰੋ, ਕਿਉਂਕਿ ਇਹ ਨਸ਼ੇ ਤੁਹਾਨੂੰ ਖਤਮ ਕਰ ਰਹੇ ਨੇ, ਪੰਜਾਬ ਨੂੰ ਖਤਮ ਕਰ ਰਹੇ ਨੇ, ਸਿੱਖੀ ਨੂੰ ਖਤਮ ਕਰ ਰਹੇ ਨੇ। ਮੈਨੂੰ ਬਹੁਤ ਹੀ ਦਰਦ ਹੈ ਇਸ ਚੀਜ਼ ਦਾ ਕਿ ਮੇਰੇ ਭਰਾ ਜਿਨ੍ਹਾਂ ਦੀ ਇੰਨੀ ਸ਼ਾਨ ਹੁੰਦੀ ਸੀ, ਜਿਨ੍ਹਾਂ ਦੀ ਬਾਡੀ ਦੀ ਬਿਲਟ ਇੱਦਾਂ ਦੀ ਹੁੰਦੀ ਸੀ, ਉਹ ਸਾਰੇ ਹੀ ਅੱਜ ਨਸ਼ਿਆਂ 'ਚ ਬੈਠੇ ਹੋਏ ਨੇ। ਸਾਰੇ ਤਾਂ ਨਹੀਂ, ਖਬਰਾਂ ਤਾਂ ਬਹੁਤ ਜ਼ਿਆਦਾ ਦਿੱਤੀਆਂ ਜਾਂਦੀਆਂ ਨੇ, ਪਰ ਮੈਨੂੰ ਪਤਾ ਹੈ ਕਿ 20 ਜਾਂ 25% ਲੋਕ ਹੀ ਇੱਦਾਂ ਦੇ ਆ ਜੋ ਹਰ ਟਾਈਪ ਦਾ ਨਸ਼ਾ ਕਰਦੇ ਨੇ ਔਰ ਉਹਨਾਂ ਨੂੰ ਕਰਵਾਇਆ ਜਾਂਦਾ ਹੈ, ਕਿਉਂਕਿ ਹਰ ਬੁਰੀ ਆਦਤ ਪਹਿਲੇ ਫ੍ਰੀ ਦਿੱਤੀ ਜਾਂਦੀ ਹੈ ਔਰ ਉਹਦੀ ਆਦਤ ਪਾਈ ਜਾਂਦੀ ਹੈ। ਉਹਦੇ ਬਾਅਦ 'ਚ ਹੀ ਦੁਸ਼ਮਣ ਤੁਹਾਡੇ ਕੋਲੋਂ ਪੈਸੇ ਦੇ ਬਦਲੇ ਤੁਹਾਨੂੰ ਮੌਤ ਵੇਚਦਾ ਹੈ। ਪਹਿਲੇ ਤੁਹਾਨੂੰ ਆਦਤ ਪਾਉਣਗੇ ਔਰ ਉਹਦੇ ਬਾਅਦ 'ਚ ਤੁਸੀਂ ਉਸ ਜ਼ਿੰਦਗੀ ਨੂੰ ਜੀਣ ਲਈ ਨਸ਼ੇ ਦੇ ਆਦੀ ਹੋ ਜਾਓਗੇ ਔਰ ਤੁਸੀਂ ਨਸ਼ੇ ਬਿਨਾਂ ਜੀ ਨਹੀਂ ਸਕੋਗੇ। ਕੋਈ ਵੀ ਔਰਤ, ਕੋਈ ਵੀ ਆਦਮੀ ਅੱਜ ਸੇਫ ਨਹੀਂ ਹੈ। ਮੈਂ ਦੇਖਿਆ ਹੈ ਕਿ ਬੈਂਕਾਂ ਦੇ ਵਿੱਚੋਂ ਕਈ ਸਟੇਟਸ ਦੇ ਵਿੱਚ ਜਦੋਂ ਬੰਦੇ ਵਿਡਰਾਅ ਕਰਕੇ ਪੈਸੇ ਲੈ ਕੇ ਜਾਂਦੇ ਆ ਤਾਂ ਰਸਤੇ 'ਚ ਹੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਔਰਤਾਂ ਜੁਐਲਰੀ ਨਹੀਂ ਪਾ ਸਕਦੀਆਂ, ਘਰ ਦੀ ਕੋਈ ਸਿਕਿਉਰਿਟੀ ਨਹੀਂ ਹੈ, ਕਿਉਂਕਿ ਨਸ਼ਿਆਂ ਨੇ ਪੰਜਾਬ ਦੇ ਯੂਥ ਨੂੰ ਇੰਨਾ ਕਮਜ਼ੋਰ ਕਰਤਾ ਹੈ ਕਿ ਉਹਨਾਂ ਨੂੰ ਕੁਛ ਨਜ਼ਰ ਨਹੀਂ ਆਉਂਦਾ। ਇਹ ਮੈਂ ਮੈਸੇਜ ਉਹਨਾਂ ਨੂੰ ਦੇ ਰਹੀ ਹਾਂ ਜੋ ਲੋਕ ਬਹੁਤ ਨਸ਼ਾ ਕਰਦੇ ਨੇ ਔਰ ਜਿਨ੍ਹਾਂ ਨੂੰ ਜ਼ਿੰਦਗੀ 'ਚ ਨਸ਼ੇ ਦੇ ਇਲਾਵਾ ਕੋਈ ਨਜ਼ਰ ਨਹੀਂ ਆਉਂਦਾ, ਔਰ ਉਹਨਾਂ ਲਈ ਹੈ ਜੋ ਪੈਸੇ ਲਈ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਜੀਣ ਲਈ ਨਸ਼ਾ ਵੇਚਦੇ ਨੇ। ਮੈਨੂੰ ਉਹਨਾਂ ਕੋਲੋਂ ਵੀ ਇੱਕ ਕੁਐਸਚਨ ਪੁੱਛਣਾ ਹੈ ਕਿ ਕੀ ਤੁਹਾਡੀਆਂ ਔਰਤਾਂ, ਤੁਹਾਡੇ ਬੱਚੇ ਬਹੁਤ ਖੁਸ਼ ਨੇ? ਤੁਸੀਂ ਮੌਤ ਵੇਚ ਕੇ, ਨਸ਼ਾ ਵੇਚ ਕੇ ਪੱਥਰਾਂ ਔਰ ਇੱਟਾਂ ਔਰ ਜ਼ਮੀਨਾਂ ਇਕੱਠੀਆਂ ਕਰ ਰਹੇ ਹੋ, ਆਪਣੀਆਂ ਅਯਾਸ਼ੀਆਂ ਦੂਸਰੇ ਦੇਸ਼ਾਂ ਵਿੱਚ ਜਾ ਕੇ ਕਰ ਰਹੇ ਹੋ, ਪਰ ਮੌਤ ਤਾਂ ਨਿਸ਼ਚਿਤ ਹੈ। ਤੁਸੀਂ ਮੌਤ ਦੇ ਸੌਦਾਗਰ ਹੋ ਤਾਂ ਤੁਹਾਡੀ ਵੀ ਜ਼ਿੰਦਗੀ ਇੰਨੀ ਆਰਾਮ ਨਾਲ ਨਹੀਂ ਹੋਏਗੀ, ਕਿਉਂਕਿ ਪਰਮਾਤਮਾ ਨੇ ਹਰ ਬੰਦੇ ਨੂੰ ਜ਼ਿੰਦਗੀ ਦਿੱਤੀ ਹੈ ਔਰ ਉਹਨੂੰ ਜੀਣ ਦਾ ਹੱਕ ਦਿੱਤਾ ਹੈ। ਤਾਂ ਮੇਰੀ ਉਹਨਾਂ ਅੱਗੇ ਵੀ ਇੱਕ ਰਿਕੁਐਸਟ ਹੈ, ਥੋੜ੍ਹੀ ਜਿਹੀ ਸ਼ਰਮ ਕਰੋ। ਕਿਉਂ ਕਿਸੇ ਨੂੰ ਮੌਤ ਵੇਚ ਰਹੇ ਹੋ ਤੁਸੀਂ ਪੈਸੇ ਦੇ ਬਦਲੇ? ਤੁਸੀਂ ਵੀ ਤਾਂ ਇੱਕ ਦਿਨ ਮਰਨਾ ਹੈ ਔਰ ਇੱਦਾਂ ਦੇ ਬੰਦਿਆਂ ਦੀ ਮੌਤ ਹੁੰਦੀ ਵੀ ਬਹੁਤ ਮਾੜੀ ਹੈ। ਇਸ ਚੀਜ਼ ਨੂੰ ਯਾਦ ਰੱਖਣਾ ਕਿ ਜੋ ਤੁਸੀਂ ਵੰਡ ਰਹੇ ਹੋ, ਜੋ ਤੁਸੀਂ ਬੀਜ ਰਹੇ ਹੋ, ਤੁਸੀਂ ਉਹੀ ਖਾਓਗੇ। ਮੇਰੀ ਇੱਕ ਅਰਦਾਸ ਹੈ ਪ੍ਰਮਾਤਮਾ ਅੱਗੇ ਔਰ ਮੇਰੇ ਉਨ ਭਰਾਵਾਂ ਅੱਗੇ ਕਿ ਅਗਰ ਮੇਰੀ ਇਹ ਗੱਲ ਤੁਹਾਡੇ ਤੱਕ ਪਹੁੰਚਦੀ ਹੈ ਤਾਂ ਪਲੀਜ਼ ਆਪਣੀ ਜ਼ਿੰਦਗੀ ਨੂੰ ਬਚਾਓ।